ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਚਿੱਟਾ ਛੱਡਣ ਲਈ ਲੋਕ ਕਹਿੰਦੇ ਆ ਬਈ ਬਈ ਦਵਾਈਆਂ ਬੜੀਆਂ ਮਹਿੰਗੀਆਂ ਨੇ, ਇਲਾਜ ਬੜਾ ਮਹਿੰਗਾ ਹੈ। ਦੋਸਤੋ, ਜ਼ਿੰਦਗੀ, ਸਮਾਂ, ਸਰਮਾਇਆ, ਸਿਹਤ, ਸਤਿਕਾਰ, ਇੱਜ਼ਤ, ਮਾਣ, ਪਰਿਵਾਰ, ਇਹ ਸਾਰਾ ਕੁਝ ਬਹੁਤ ਮਹਿੰਗਾ। ਉਹਦੇ ਮੁਕਾਬਲੇ ਸਾਡੀ ਦਵਾਈ ਬਹੁਤ ਸਸਤੀ ਹੈ। ਅੱਜ ਮੈਂ ਤੁਹਾਨੂੰ ਇੱਕ ਵੀਰ ਦੀ ਗੱਲ ਦੱਸਣ ਲੱਗਿਆ ਕਿ ਤਿੰਨ ਕੁ ਸਾਲ ਪਹਿਲਾਂ ਮੇਰੇ ਕੋਲੋਂ ਚੁੰਨੀ ਨੇੜੇ ਪਿੰਡ ਪੈਂਦਾ ਇਹਨਾਂ ਦਾ, ਮੋਰਿੰਡੇ ਤੋਂ ਅੱਗੇ ਚੁੰਨੀ, ਚੁੰਨੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਵੀਰ ਦਾ ਨਾਮ ਮੈਂ ਲੈ ਦੇਣਾ, ਸਤਿੰਦਰ ਸਿੰਘ ਨਾਮ ਸੀ ਉਹਦਾ। ਤੇ ਉਹ ਮੇਰੇ ਕੋਲੋਂ ਮੈਡੀਸਨ ਲੈ ਕੇ ਜਾਂਦੇ ਆ, ਚਿੱਟਾ ਲੈਂਦੇ ਸੀ, ਪੇਪਰ ਤੇ ਕਰਦੇ ਸੀ, ਦੋ ਢਾਈ ਗ੍ਰਾਮ ਉਹਨਾਂ ਦੀ ਡੋਜ਼ ਸੀ ਘੱਟੋ ਘੱਟ, ਔਰ ਲਗਭਗ ਇੱਕ ਸੌ ਤੀਹ ਕਿਲੋ ਦੇ ਕਰੀਬ ਉਹਦਾ weight ਮੁੰਡੇ ਦਾ ਅੱਜ ਵੀ ਹੈਗਾ। ਇੱਥੇ ਗੱਲ ਨਹੀਂ ਬਣੀ, ਸਾਡੇ ਕੋਲੋਂ ਦਵਾਈ ਖਾਧੀ, ਵਿਦੇਸ਼ ਵਿੱਚ ਜਾ ਕੇ ਆਪਣਾ ਨਵਾਂ ਜੀਵਨ, ਨਵਾਂ ਸਫ਼ਰ ਸ਼ੁਰੂ ਕੀਤਾ। ਇਟਲੀ ਚਲੇ ਜਾਂਦੇ ਇੱਥੋਂ ਤੇ ਦਸ ਬਾਰਾਂ ਦਿਨ ਉਦੋਂ ਇਹਨਾਂ ਨੇ ਦਵਾਈ ਮੇਰੇ ਕੋਲੋਂ ਖਾਧੀ ਸੀ। ਤਿੰਨ ਸਾਲ ਇਟਲੀ ਰਹਿ ਕੇ ਪਿਛਲੇ ਮਹੀਨੇ ਫਿਰ ਇੱਥੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਆ ਜਾਂਦੇ ਆ। ਔਰ ਫਿਰ ਆਪੇ ਦੱਸ ਰਹੇ ਸੀ, ਜੋੜ ਮੇਲੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਦਾ ਮੁੰਡਿਆਂ ਦੇ ਨਾਲ ਫੇਰ ਮੇਲ ਮਿਲਾਪ ਹੋ ਜਾਂਦਾ ਹੈ। ਦੋ ਚਾਰ ਦਿਨ ਇਕੱਠੇ ਰਹਿੰਦੇ ਆ। ਸੰਗਤ ਦੇ ਵਿੱਚ ਜਦੋਂ ਆਪਾਂ ਜਾਂਦੇ ਆ ਤਾਂ ਉਸੇ ਸੰਗਤ ਦਾ ਐਡਾ ਪ੍ਰਭਾਵ ਪੈਂਦਾ ਹੈ, ਔਰ ਜਿਹੜੀਆਂ ਸਾਡੇ ਸਬ ਕੌਂਸ਼ੀਅਸ ਮਾਈਂਡ ਦੇ ਵਿੱਚ ਚੀਜ਼ਾਂ ਪਈਆਂ ਹੁੰਦੀਆਂ, ਜਾਂ ਉਹ ਚੱਸ ਜਾਂ ਉਹ ਸਵਾਦ ਜਾਂ ਉਹ ਚਸਕਾ ਪਿਆ ਹੁੰਦਾ ਹੈ, ਮੁੜ ਕੇ ਜਿਵੇਂ ਅੱਗ ਨੂੰ ਸਿਰਫ ਹਵਾ ਦੀ ਮਾੜੀ ਜਿਹੀ ਜ਼ਰੂਰਤ ਹੈ, ਜਦੇ ਹੀ ਉਹਦੇ ਭਾਂਬੜ ਬਣ ਜਾਂਦੇ ਆ। ਇਸੇ ਤਰ੍ਹਾਂ ਇੱਕ ਐਡਿਕਸ਼ਨ ਵਾਲਾ ਬੰਦਾ, ਭਾਵੇਂ ਉਹ ਅਫੀਮ ਖਾਂਦਾ, ਡੋਡੇ ਖਾਂਦਾ, ਭਾਵੇਂ ਚਿੱਟਾ ਲਾਉਂਦਾ, ਭਾਵੇਂ ਕੋਈ ਵੀ ਨਸ਼ਾ ਕਰਦਾ, ਜਦੋਂ ਉਹਨੂੰ ਨਾਲ ਦੁਬਾਰਾ ਕੋਈ ਬੰਦਾ ਬੈਠ ਕੇ ਉਹ ਚੀਜ਼ਾਂ ਕਰਦਾ ਹੈ, ਤਾਂ ਇਸੇ ਤਰ੍ਹਾਂ ਉਹਦੇ ਅੰਦਰ ਵੀ ਇੱਕ ਨਵੀਂ ਅੱਗ ਸੁਲਗ ਪੈਂਦੀ ਆ। ਤੇ ਉਹ ਵੀਰ ਮੈਨੂੰ ਫੋਨ ਕਰਦਾ, ਕਹਿੰਦੇ ਅਸੀਂ ਆ ਰਹੇ ਹਾਂ ਜੀ। ਮੈਂ ਕਿਹਾ ਆਜੋ ਜੀ। ਆਏ ਤਾਂ ਬੈਠੇ, ਤਾਂ ਕਹਿੰਦੇ ਵੀ ਸਾਨੂੰ ਛੇਤੀ ਦਵਾਈ ਬਣਾ ਦਿਓ। ਮੈਂ ਕਿਹਾ ਜੀ ਬਣਾ ਦਿੰਦੇ ਹਾਂ, ਦੱਸੋ। ਕਹਿੰਦੇ ਮੈਂ ਵੀ ਦੋ ਢਾਈ ਗ੍ਰਾਮ ਮੇਰੀ ਡੋਜ਼ ਹੈ, ਇੱਦਾਂ ਦਾ ਕਰਕੇ। ਮੈਂ ਕਿਹਾ ਯਾਰ ਮੈਨੂੰ ਪਹਿਲਾਂ ਤੁਸੀਂ ਦੇਖੇ ਦੇਖੇ ਜਿਹੇ ਲੱਗਦੇ ਹੋ। ਕਹਿੰਦਾ ਹਾਂਜੀ ਮੈਂ ਇਟਲੀ ਸੀਗਾ, ਮੈਂ ਆਹ ਮੇਰਾ ਪਿੰਡ ਹੈ, ਉਹਦੇ ਪਿੰਡ ਦਾ ਨਾਮ ਮੈਂ ਨਹੀਂ ਦਿੱਤਾ, ਪਰ ਚੁੰਨੀ ਦੇ ਲਾਗੇ ਉਹਦਾ ਪਿੰਡ ਪੈਂਦਾ। ਕਹਿੰਦਾ ਵੀ ਆਹ ਮੇਰਾ ਪਿੰਡ ਹੈ ਤੇ ਮੈਂ ਤਿੰਨ ਸਾਲ ਪਹਿਲਾਂ ਤੁਹਾਡੇ ਕੋਲ ਮੈਡੀਸਨ ਖਾਧੀ ਸੀ, ਹਫ਼ਤੇ ਦੀ ਲੈ ਗਿਆ ਸੀ, ਦਸ ਦਿਨ ਖਾਧੀ, ਉਹ ਤੋਂ ਬਾਅਦ ਕਹਿੰਦਾ ਘਰਦਿਆਂ ਨੇ ਮੈਨੂੰ ਇਟਲੀ ਜਹਾਜ਼ ਚਾੜਤਾ ਤੇ ਮੈਂ ਚਲਾ ਗਿਆ। ਉੱਥੇ ਜਾ ਕੇ ਮੈਂ ਆਪਣਾ ਕੰਮਕਾਰ ਕਰ ਰਿਹਾ, ਬੜਾ ਵਧੀਆ ਵੈਲ ਸੈਟਲਡ ਹਾਂ। ਛੁੱਟੀ ਕੱਟਣ ਆਏ ਨੂੰ ਮੁੰਡੇ ਟੱਕਰੇ, ਮੁੰਡਿਆਂ ਨੇ ਦੁਬਾਰਾ ਫੇਰ ਉਹੀ ਤੀਲੀ ਲਾ ਦਿੱਤੀ ਤੇ ਕਹਿੰਦਾ ਹੁਣ ਮੇਰੀ ਜਿਹੜੀ ਡੋਜ਼ ਆ ਉਹ ਦੋ ਢਾਈ ਗ੍ਰਾਮ ਇੱਕ ਦਿਨ ਦੀ ਆ। ਤੇ ਮੈਂ ਕਿਹਾ ਵੀ ਇੰਨੀ ਦਵਾਈ ਬਣਨੀ ਆ। ਕਹਿੰਦਾ ਤੁਸੀਂ ਮੈਨੂੰ ਇੰਨੀ ਦਵਾਈ ਨਾ ਦਿਓ, ਤੁਸੀਂ ਮੈਨੂੰ ਕਿਹੜੀ ਕਿਹੜੀ ਦਵਾਈ ਦਿਓਗੇ? ਮੈਂ ਉਹਨੂੰ ਦੱਸਤਾ, ਮੈਂ ਕਿਹਾ ਆਹ ਫਾਰਮ ਦੇ ਵਿੱਚ ਦਵਾਈ ਹੈ, ਤੈਨੂੰ ਪਤਾ ਤਾਂ ਹੈਗਾ, ਤੂੰ ਪਹਿਲਾਂ ਖਾਧੀ ਹੋਈ ਆ। ਚਲੋ ਕਹਿੰਦਾ ਜੀ ਮੈਨੂੰ ਪੀਣ ਵਾਲੀਆਂ ਦੀ ਲੋੜ ਨਹੀਂ ਹੈਗੀ, ਮੈਂ ਕਿਹਾ ਵੈਲ ਐਂਡ ਗੁੱਡ। ਕਹਿੰਦਾ ਮੈਨੂੰ ਸਿਰਫ ਖਾਣ ਵਾਲੀ ਦਵਾਈ ਦਿਓ। ਦੋਸਤੋ, ਤੁਸੀਂ ਯਕੀਨ ਨਹੀਂ ਕਰੋਗੇ, ਉਹ ਮੁੰਡਾ ਸਿਰਫ ਮੇਰੇ ਕੋਲ ਪੰਜ ਮਿੰਟ ਲਾਏ ਔਰ ਪੈਂਤੀ ਸੌ ਰੁਪਏ ਦਵਾਈ ਲੈ ਕੇ ਚਲਾ ਗਿਆ। ਮੈਂ ਉਹਨੂੰ ਕਿਹਾ ਵੀ ਯਾਰ ਦੋ ਢਾਈ ਗ੍ਰਾਮ ਤੂੰ ਹੁਣ ਚਿੱਟਾ ਲਾ ਰਿਹਾ ਹੈ, ਘੱਟੋ ਘੱਟ ਦਸ ਬਾਰਾਂ ਹਜ਼ਾਰ ਰੁਪਏ ਦਵਾਈ ਤਾਂ ਲੈ ਜਾ, ਤੇਰੇ ਦਸ ਬਾਰਾਂ ਦਿਨ ਵਧੀਆ ਲੰਘ ਜਾਣਗੇ, ਉਸ ਤੋਂ ਬਾਅਦ ਫਿਰ ਬੰਦਾ ਪਰਵਾਹ ਨਹੀਂ ਕਰਦਾ। ਕਹਿੰਦਾ ਜੀ ਮੈਨੂੰ ਪਤਾ ਹੈ ਕਿ ਮੈਂ ਤੁਹਾਡੀ ਦਵਾਈ ਇੰਨੀ ਵਧੀਆ ਕਿ ਮੈਂ ਇਹਦੇ ਨਾਲ ਠੀਕ ਹੋ ਜਾਣਾ। ਸੋ ਮੈਂ ਉਸ ਵੀਰ ਦੀ ਪੈਂਤੀ ਸੌ ਰੁਪਏ ਦੀ ਦਵਾਈ ਆ ਉਹਦੀ ਪਰਚੀ ਬਣਾਈ ਆ ਪੰਦਰਾਂ ਇੱਕ ਦੋ ਹਜ਼ਾਰ ਛੱਬੀ, ਆ ਪੰਦਰਾਂ ਜਨਵਰੀ ਜਿਹੜੀ ਹੁਣੇ ਲੰਘ ਕੇ ਗਈ ਆ, ਉਹਨੂੰ ਉਹ ਦਵਾਈ ਆ ਲਿਖਿਆ ਹੋਇਆ ਹੈ ਪੈਂਤੀ ਸੌ ਰੁਪਇਆ, ਤੇ ਇੰਨੇ ਕੁ ਉਹਦੀ ਦਵਾਈ ਬਣਾਈ ਹੈ ਤੇ ਉਸ ਬੰਦੇ ਨੇ ਉਸੇ ਨਾਲ ਠੀਕ ਹੋ ਜਾਣਾ। ਮੈਡੀਸਨ ਸਾਡੀ ਇੰਨੀ ਵਧੀਆ ਹੈ, ਜਦੋਂ ਤੁਸੀਂ ਕਿਸੇ ਵੀ ਐਡਿਕਸ਼ਨ ਚੋਂ, ਕਿਸੇ ਵੀ ਨਸ਼ੇ ਚੋਂ, ਕਿਸੇ ਵੀ ਸਮੱਸਿਆ ਦੇ ਵਿੱਚੋਂ, ਤੁਹਾਡੀ ਜਿਹੜੀ will power ਆ ਉਹ ਬਹੁਤ ਕੰਮ ਕਰਦੀ ਆ। ਉਹਨੂੰ ਬਿਲਡ ਕਰਨਾ, ਆਪਣੇ ਆਪ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ, ਕੌਨਫੀਡੈਂਸ ਲੈਵਲ ਆਪਣਾ ਡਾਊਨ ਨਹੀਂ ਹੋਣ ਦੇਣਾ। ਸਰੀਰ ਨੂੰ ਜੇ ਕੋਈ ਸਮੱਸਿਆ ਆਉਂਦੀ ਆ ਉਹਦਾ ਵੀ ਹੱਲ ਅਸੀਂ ਨਾਲ ਦੀ ਨਾਲ ਕਰੀ ਜਾਂਦੇ ਹੁੰਦੇ ਆ, ਕਿਉਂਕਿ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਆ, ਰਘੁਵੀਰ ਸਿੰਘ ਯੂ ਐਸ ਏ ਤੋਂ ਮੇਰੇ ਤੋਂ ਦਵਾਈ ਮੰਗਾਈ ਸੀ ਪਰਸੋਂ ਵੀਡੀਓ ਕਾਲ ਕਰਕੇ, ਉਹਨਾਂ ਨੇ ਪੁੱਛਿਆ ਕਿ ਡਾਕਟਰ ਸਾਹਿਬ ਮੈਂ ਦਵਾਈ ਸ਼ੁਰੂ ਕਰ ਦਿੱਤੀ ਹੈ, ਮੈਂ ਬਿਲਕੁਲ ਠੀਕ ਹਾਂ, ਓਕੇ ਆ, ਬਸ that's all right. ਮਤਲਬ ਕਿ ਟਰੀਟਮੈਂਟ ਇਸ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਂਦੀ, ਕੋਈ ਤਕਲੀਫ ਨਹੀਂ ਹੁੰਦੀ। ਇਹ ਵੀਡੀਓ ਦੇ ਵਿੱਚ ਉਸ ਵੀਰ ਦਾ ਜ਼ਿਕਰ ਮੈਂ ਇਸ ਕਰਕੇ ਕੀਤਾ ਕਿ ਤੁਹਾਡੀ will power ਅੱਛੀ ਹੋਣੀ ਚਾਹੀਦੀ ਹੈ, ਤੁਹਾਡੀ ਸੋਚ ਅੱਛੀ ਹੋਣੀ ਚਾਹੀਦੀ ਹੈ, ਤੁਹਾਡੀ ਸੁਸਾਇਟੀ ਅੱਛੀ ਹੋਣੀ ਚਾਹੀਦੀ ਹੈ, ਤੁਸੀਂ ਜੋ ਕਰਨਾ ਹੈ ਉਹ ਤੁਹਾਡਾ ਫੋਕਸ ਹੋਣਾ ਚਾਹੀਦਾ ਹੈ, ਫਿਰ ਤੁਸੀਂ ਘੱਟ ਦਵਾਈ ਖਾ ਕੇ ਵੀ ਠੀਕ ਹੋ ਜਾਂਦੇ ਹੋ। ਇਹਦੇ ਨਾਲ ਹੀ ਇੱਕ ਮੈਂ ਹੋਰ ਗੱਲ ਐਡ ਕਰ ਦਵਾਂ, ਮੇਰੇ ਕੋਲ ਨੂਰਪੁਰ ਬੇਦੀ ਤੋਂ ਪਿਛਲੇ ਸੰਡੇ ਲਗਭਗ ਉਹ ਸੱਤ ਜਾਂ ਅੱਠ ਜਨਵਰੀ ਨੂੰ ਆਇਆ ਸੀ ਮੁੰਡਾ, ਨਹੀਂ ਚਾਰ ਜਨਵਰੀ, ਚਾਰ, ਚਾਰ ਕੁ ਜਨਵਰੀ ਸੀ। ਕਹਿੰਦਾ ਵੀ ਡਾਕਟਰ ਸਾਹਿਬ ਅਸੀਂ ਜੇਲ੍ਹ ਰੋਡ ਰੋਪੜ ਪਹੁੰਚ ਗਏ ਹਾਂ, ਵੀ ਤੁਹਾਡਾ ਕਿੱਥੇ ਗਿਆ? ਮੈਂ ਕਿਹਾ ਅਸੀਂ ਇੱਥੇ ਗਾ। ਤੇ ਉਹ ਆਂਦਾ ਹੈ, ਕਹਿੰਦਾ ਜੀ ਮੈਂ ਡੋਡੇ ਖਾਂਦਾ ਹੈ। ਮੈਂ ਕਿਹਾ ਵੀ ਬੜਾ ਸੋਹਣਾ ਗੋਲ ਦਸਤਾਰਾ ਉਹਨੇ ਬੰਨਿਆ ਹੋਇਆ, ਤੇ ਮੈਂ ਕਿਹਾ ਵੀ ਤੈਨੂੰ ਡੋਡਿਆਂ ਦੀ ਕੀ ਲੋੜ ਪੈ ਗਈ? ਚਲੋ ਕਹਿੰਦਾ ਮੇਰੇ ਫਾਦਰ ਸਾਹਿਬ ਖਾਂਦੇ ਸੀ, ਮੈਨੂੰ ਲਤ ਲੱਗ ਗਈ, ਤੇ ਕਹਿੰਦਾ ਮੈਨੂੰ ਵੀ ਥੋੜ੍ਹੀ ਜਿਹੀ ਦਵਾਈ ਦੇ ਦਿਓ। ਮੈਂ ਕਿਹਾ ਵੀ ਕਿਵੇਂ ਠੀਕ ਹੋ ਜਾਏ? ਕਹਿੰਦਾ ਮੈਨੂੰ ਇਕੱਲੇ ਕੈਪਸੂਲ ਦੇ ਦਿਓ। ਮੈਂ ਕਿਹਾ ਇਕੱਲੇ ਕੈਪਸੂਲ ਤੈਨੂੰ ਕਿਵੇਂ, ਤੂੰ ਕੈਪਸੂਲ ਕਿਵੇਂ ਜਾਣਦਾ? ਕਹਿੰਦਾ ਛੇ ਕੁ ਮਹੀਨੇ ਪਹਿਲਾਂ ਮੇਰੇ ਫਾਦਰ ਸਾਹਿਬ ਤੁਹਾਡੇ ਕੋਲ ਦੋ ਬੰਦੇ ਇਕੱਠੇ ਆਏ ਸੀ, ਦੋਵੇਂ ਸਰਦਾਰ ਸੀ, ਲੰਬੇ ਲੰਝੇ ਤਕੜੇ ਤਕੜੇ, ਤੇ ਮੇਰੇ ਦਿਮਾਗ ਦੇ ਵਿੱਚੋਂ ਚੀਜ਼ ਫੜਦੇ ਕਿਹਾ ਕਿ ਮੈਂ ਕਿਹਾ ਹਾਂ ਇਸ ਤਰ੍ਹਾਂ ਦੇ ਸੀ। ਕਹਿੰਦੇ ਹਾਂਜੀ। ਕਹਿੰਦੇ ਇੱਕ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਨੇ ਆਪ ਦਵਾਈ ਖਾਧੀ ਤੇ ਉਹਨਾਂ ਦੀ ਬੱਚੀ ਵੀ ਕਹਿੰਦੇ ਮੈਂ ਖਾਧੀ ਤੇ ਮੈਂ ਡੋਡੇ ਉਦੋਂ ਵੀ ਛੱਡ ਗਿਆ ਸੀ, ਪਰ ਕਹਿੰਦੇ ਆ ਧਾਨਾਂ ਦਾ ਸੀਜ਼ਨ ਤੇ ਆ ਕਣਕ ਦੀ ਇਹਦਾ ਬਿਜਾਈ ਦਾ ਸੀਜ਼ਨ ਸੀ, ਕਹਿੰਦੇ ਉਹ ਲਾਇਆ, ਮੈਂ ਫਿਰ ਡੋਡੇ ਖਾਣ ਲੱਗ ਪਿਆ। ਕਹਿੰਦੇ ਮੈਨੂੰ ਪੱਚੀ ਸੌ ਰੁਪਏ ਦਵਾਈ ਬਣਾ ਦੇ। ਦੋਸਤੋ ਉਹ ਬੰਦਾ ਸਿਰਫ ਮੁੰਡਾ ਪੱਚੀ ਸੌ ਰੁਪਏ ਦੀ ਦਵਾਈ ਮੇਰੇ ਕੋਲ ਲੈ ਕੇ ਗਿਆ ਔਰ ਬਾਰਾਂ ਤਰੀਕ ਨੂੰ, ਬਾਰਾਂ ਜਨਵਰੀ ਨੂੰ ਉਹਦੀ ਫਲਾਈਟ ਸੀਗੀ। ਮੈਂ ਕਿਹਾ ਸੀ, ਮੈਂ ਕਿਹਾ ਜਾਂਦਾ ਹੋਇਆ ਦਵਾਈ ਥੋੜ੍ਹੀ ਜਿਹੀ ਹੋਰ ਲੈ ਜੀਂ ਤਾਂ ਕਿ ਤੈਨੂੰ ਤੰਗੀ ਨਾ ਹੋਵੇ, ਪਰ ਉਹ ਦਵਾਈ ਲੈਣ ਨਹੀਂ ਆਇਆ। ਇਹਦਾ ਮਤਲਬ ਆ ਉਹ ਮੁੰਡਾ ਦੁਬਾਰਾ ਬਿਲਕੁਲ ਠੀਕ ਹੋ ਗਿਆ ਹੋਊਗਾ ਔਰ ਵਾਹਿਗੁਰੂ ਕਿਰਪਾ ਕਰੇ ਉਹ ਜਿਹੜੀ ਉਹਦੀ ਵਿਦੇਸ਼ ਦਾ ਸਫ਼ਰ ਉੱਥੇ ਜਾ ਕੇ ਕਿਰਤ ਵਿਰਤ ਕਰਨੀ ਆ ਉਹਨੇ, ਉਹਦੇ ਵਿੱਚ ਵੀ ਸਫਲ ਹੋਵੇ, ਉਹਨੂੰ ਕੋਈ ਐਡਿਕਸ਼ਨ ਨਵੀਂ ਨਾ ਲੱਗੇ। ਫਿਰ ਉਹਨੇ ਇੱਕ ਚਾਰ ਕੁ ਦਿਨ ਬਾਅਦ ਇੱਕ ਹੋਰ ਮੁੰਡਾ ਆਇਆ, ਉਹ ਉਹਨੇ ਭੇਜਿਆ ਸੀਗਾ, ਉਹ ਸਿਰਫ ਮੇਰੇ ਕੋਲ ਪੰਦਰਾਂ ਸੌ ਰੁਪਏ ਦੇ ਕੈਪਸੂਲ ਲੈ ਕੇ ਗਿਆ।
ਮੈਡੀਸਨ ਸਾਡੀ ਇਸ ਤਰ੍ਹਾਂ ਦੀ ਹੈ ਕਿ ਬੰਦਾ ਘੱਟ ਦਵਾਈ ਖਾ ਕੇ ਵੀ ਠੀਕ ਹੋ ਸਕਦਾ ਹੈ। ਤੁਸੀਂ ਘਬਰਾਉਣ ਦੀ ਲੋੜ ਨਹੀਂ, ਖਰਚੇ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਸਾਡੇ ਕੋਲੋਂ ਗਰੰਟੀਆਂ ਮੰਗਦੇ ਆ, ਫਿਰ ਅਸੀਂ ਦਵਾਈ ਗਰੰਟੀ ਵਾਲੀਆਂ ਠੋਕ ਕੇ ਦਿੰਦੇ ਆ। ਜਦੋਂ ਅਸੀਂ ਕਹਿੰਦੇ ਵੀ ਅਸੀਂ ਤਾਂ ਸਾਨੂੰ ਤਾਂ ਠੁੰਮਣਾ ਚਾਹੀਦਾ ਹੈ, ਸਾਨੂੰ ਤਾਂ ਸਹਾਰਾ ਚਾਹੀਦਾ ਹੈ, ਹੁਲਾਰਾ ਚਾਹੀਦਾ ਹੈ, ਫਿਰ ਤੁਸੀਂ ਇਸ ਤਰ੍ਹਾਂ ਘੱਟ ਦਵਾਈ ਲੈ ਕੇ ਵੀ ਠੀਕ ਹੋ ਸਕਦੇ ਹੋ। ਸੋ ਜੇ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਦੋਸਤ ਮਿੱਤਰ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ 'ਚ ਹੈ, ਸਾਡੇ ਨਾਲ ਸੰਪਰਕ ਕਰੋ। ਮੈਡੀਸਨ ਇੰਨੀ ਵਧੀਆ, ਤੁਸੀਂ ਆਪ ਤੁਹਾਡਾ ਉਹ ਮਰੀਜ਼ ਤੁਹਾਡੇ ਗੁਣ ਗਾਊਗਾ ਤੇ ਤੁਸੀਂ ਸਾਨੂੰ ਵੀ ਸ਼ਾਬਾਸ਼ੀ ਦਿਓਗੇ, ਐਪਰੀਸ਼ੀਏਟ ਕਰੋਗੇ। ਸਾਡੀ ਵੀਡੀਓ ਤੁਸੀਂ ਦੇਖਦੇ ਹੋ, ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਅਫਜ਼ਾਈ ਹੁੰਦਾ ਰਹੇ ਤੇ ਲੋਕਾਂ ਨੂੰ ਵਧੀਆ ਤੇ ਸਸਤਾ ਇਲਾਜ, ਪੁਖਤਾ ਟ੍ਰੀਟਮੈਂਟ ਮਿਲਦਾ ਰਹੇ। ਆਪਣਾ ਆਸ਼ੀਰਵਾਦ ਦਿੰਦੇ ਰਹੋ। ਰੱਬ ਰਾਖਾ।